ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਕਰਮਸਰ, ਗੁਰਦੁਆਰਾ ਸ੍ਰੀ rarasahib ਜੀ, ਆਪਣੀ ਫੈਮਿਲੀ ਦੇ ਨਾਲ, ਆਪਦੇ ਵੱਡੇ ਸਾਰੇ ਪਰਿਵਾਰ ਦੇ ਨਾਲ ਆਏ ਹਾਂ। ਅੱਜ ਅਸੀਂ ਜਾਣਾ ਅਸੀਂ ਹੈਗਾ ਬਾਬਾ ਗੁਰਦਿੱਤਾ ਜੀ ਦੇ ਅਨੰਦਪੁਰ ਸਾਹਿਬ ਕੋਲ। ਜਾਂਦੇ ਹੋਏ ਮੱਥਾ ਸੋ ਟੇਕ ਦਈਏ ਸ੍ਰੀ rarasahib, ਪ੍ਰਸ਼ਾਦਾ ਪਾਣੀ ਛਕਿਆ, ਇੱਥੋਂ ਮੱਥਾ ਟੇਕਿਆ। ਤੁਸੀਂ ਵੇਖ ਸਕਦੇ ਹੋ ਦ੍ਰਿਸ਼ ਗੁਰਦੁਆਰਾ ਸ੍ਰੀ rarasahib ਜੀ ਦਾ ਸੁੰਦਰ ਦ੍ਰਿਸ਼। ਕੋਈ ਵੀ ਕਿਤੇ ਜਾਂਦਾ, ਉਹ ਰਾੜਾ ਸਾਹਿਬ ਅੱਗੋਂ ਦੀ ਹਮੇਸ਼ਾ ਮੱਥਾ ਟੇਕ ਕੇ ਪ੍ਰਸ਼ਾਦਾ ਛਕ ਕੇ ਜਾਂਦੇ ਨੇ। ਇਹ ਜੋ ਤੁਸੀਂ ਵੇਖ ਰਹੇ ਹੋ ਲਾਈਵ, ਇਹ ਸਾਡੀ ਫੈਮਿਲੀ ਆ। ਮੇਰਾ ਬੱਚਾ, ਮੇਰਾ ਮੁੰਡਾ, ਇਹ ਕਹਿੰਦਾ ਡੈਡੀ ਮੇਰੀ ਵੀਡੀਓ ਬਣਾਓ ਵਿੱਚ। ਭੱਜ ਲੈ, ਭੱਜ ਲੈ। ਇਹ ਵੇਖ ਰਹੇ ਹੋ ਤੁਸੀਂ ਸਾਡਾ ਛੋਟਾ ਜਿਹਾ ਵਲੌਗ, ਬਹੁਤ ਸੁੰਦਰ ਦ੍ਰਿਸ਼, ਮਨ ਨੂੰ ਸੰਤੁਸ਼ਟੀ ਬਹੁਤ ਮਿਲਦੀ ਹੈ ਕੀਰਤਨ ਸੁਣਦੇ ਆ ਜਦੋਂ ਆ ਕੇ ਇੱਥੇ ਬਹਿੰਦੇ ਹਾਂ ਸੰਗਤ ਦੇ ਵਿੱਚ। ਆ ਮੇਰੀ ਮਿਸਿਸ ਆ ਗਈ, ਇਹ ਕਹਿੰਦੇ ਪਈ ਸਾਡੀ ਵੀਡੀਓ। ਆਹ ਦੇ ਮੁੰਡਾ ਭੱਜ ਰਿਹਾ, ਮਿਲਖਾ ਸਿੰਘ ਬਣ ਰਿਹਾ, ਮਿਲਖਾ ਸਿੰਘ। ਇਹ ਸਰੋਵਰ ਸਾਹਿਬ ਜੀ। ਵੈਸੇ ਵੀਡੀਓ ਬਣਾ ਲਈ, ਵੈਸੇ ਬਣਾਉਣ ਨਹੀਂ ਦਿੰਦੇ ਸੀਗੇ।
ਓਏ ਹੋਏ, ਹਾਂ।
ਮੂੰਹ ਹੱਥ ਧੋ ਕੇ ਥੱਲੇ ਉਤਰਦੇ ਹੋਏ ਸਾਡੇ ਫੈਮਿਲੀ ਦੇ ਮੈਂਬਰ, ਸਾਡਾ ਛੋਟਾ ਜਿਹਾ ਪਰਿਵਾਰ ਐਡਾ ਵੱਡਾ। ਲੋ ਜੀ, ਹੁਣ ਜਾ ਰਹੇ ਹਾਂ ਅਸੀਂ ਮੱਥਾ ਟੇਕਣ। ਲਾਈਟਾਂ ਦੇ ਨਾਲ ਹੋਰ ਵੀ ਨਾ ਬਹੁਤ ਸੁੰਦਰ ਲੱਗਦਾ। ਅੰਦਰਲਾ ਦ੍ਰਿਸ਼ ਆ ਗਿਆ ਜੀ, ਹਾਲ ਵੱਡਾ, ਸੰਗਤ ਬਹੁਤ ਦੂਰ ਦੁਰੇਡੇ ਤੋਂ ਉੱਥੇ ਬਹੁਤ ਸੰਗਤ ਆਉਂਦੀ ਹੈ। ਇਹ ਸਾਰਾ ਹਾਲ ਦੁਬਾਰਾ ਤੋਂ ਡੈਕੋਰੇਸ਼ਨ, ਦੁਬਾਰਾ ਤੋਂ ਇਸ ਨੂੰ ਅਪਡੇਟ ਕਰ ਰਹੇ ਨੇ ਦੁਬਾਰਾ ਸਾਰੇ ਨੂੰ।
ਆ ਸਾਡੇ ਬ੍ਰਦਰ ਜੀ, ਭਾਬੀ ਜੀ ਆ ਗਏ ਮੇਰੇ। ਅੱਜ ਤੁਹਾਨੂੰ ਜਾਣ ਤੱਕ ਅੰਦਰ ਚੱਲੀਏ ਮੱਥਾ ਟੇਕਣ। ਬਾਬਾ ਜੀ ਪਾਠ ਕਰ ਰਹੇ ਸੀ ਚੌਪਈ ਸਾਹਿਬ ਜੀ ਦਾ। ਵਾਹਿਗੁਰੂ ਹਰ ਇੱਕ ਦੀਆਂ ਮੁਰਾਦਾਂ ਪੂਰੀਆਂ ਕਰਨ। ਤੁਹਾਡੇ ਵੱਲੋਂ ਵੀ, ਵੀਡੀਓ ਵੇਖਣ ਵਾਲਿਆਂ ਵੱਲੋਂ ਵੀ, ਜੋ ਵੀਡੀਓ ਨੂੰ ਵੇਖ ਰਹੇ, ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਮਿਹਰ ਭਰੇ ਹੱਥ ਰੱਖੇ, ਤਰੱਕੀਆਂ ਬਖਸ਼ੇ ਉਹਨਾਂ ਨੂੰ। ਤੁਹਾਡੀ ਹਾਜ਼ਰੀ ਵੀ ਲਗਾ ਚੁੱਕੇ ਹਾਂ ਜੀ ਨਾਲ। ਫਿਰ 2-4 ਮਿੰਟ ਬੈਠੇ। ਹਾਂਜੀ, ਆਹ ਦੇਖੋ ਪੱਖੇ ਚੱਲ ਰਹੇ ਲੰਗਰ ਹਾਲ ਦੇ ਵਿੱਚ, ਐਡੇ ਵੱਡੇ ਵੱਡੇ ਪੱਖੇ ਤੁਸੀਂ ਦੇਖੇ ਨਹੀਂ ਹੋਣੇ ਕਿਤੇ। ਲੰਗਰ ਹਾਲ ਤਕਰੀਬਨ ਸਾਰੇ ਗੁਰਦੁਆਰਿਆਂ ਵਿੱਚ ਬਹੁਤ ਸਫਾਈ ਰਹਿੰਦੀ ਹੈ ਲੰਗਰ ਹਾਲ ਦੀ। ਪੱਖੇ ਵੇਖ ਰਹੇ ਹੋ ਤੁਸੀਂ ਵੱਡੇ ਵੱਡੇ ਘੁੰਮ ਰਹੇ। ਚੱਲਦੇ ਹਾਂ ਪੁੱਤ ਜੀ। ਇਹ ਲੰਗਰ ਹਾਲ ਆ ਜੀ, ਲੰਗਰ ਹਾਲ ਆ, ਭਾਂਡਿਆਂ ਦੀ ਸੇਵਾ ਹੋ ਰਹੀ ਹੈ। ਵਲੌਗ ਅੱਛਾ ਲੱਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।